ਇਹ ਵੀਡੀਓ ਥੋੜੀ ਲੰਮੀ ਹੋ ਸਕਦੀ ਹੈ, ਪਰ ਸ਼ਾਂਤੀ ਨਾਲ ਜ਼ਰੂਰ ਸੁਣਿਓ। ਸੰਗਤ ਜੀ, ਦੀਪ ਸਿੰਘ ਸਿੱਧੂ ਦਾ ਸ਼ੰਭੂ ਬਾਰਡਰ ਤੇ ਅਲੱਗ ਮੋਰਚਾ ਲਗਾਉਣਾ ਸਿਰਫ ਖੇਤੀ ਕਾਨੂੰਨਾਂ ਤੱਕ ਸੀਮਿਤ ਨਹੀਂ ਸੀ। ਹਾਂ, ਇਹ ਠੀਕ ਹੈ ਕਿ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣਾ ਵੀ ਉਹਨਾਂ ਦਾ ਇੱਕ ਮਕਸਦ ਸੀ। ਅਸੀਂ ਸਾਰੇ ਜਾਣਦੇ ਹਾਂ, ਦੱਸਣ ਦੀ ਲੋੜ ਹੀ ਨਹੀਂ, ਉਹਨਾਂ ਦਾ ਬੰਬੇ ਵਿੱਚ ਫਿਲਮ ਕੈਰੀਅਰ ਬਹੁਤ ਵਧੀਆ ਚੱਲ ਰਿਹਾ ਸੀ, ਪਰ ਸਾਰਾ ਕੁਝ ਦਾਅ ਤੇ ਲਗਾ ਕੇ ਉਹ ਮੈਦਾਨ ਵਿੱਚ ਕੁੱਦੇ। ਸਿੱਟਿਆਂ ਦੀ ਪਰਵਾਹ ਨਾ ਕਰਦੇ ਹੋਏ ਅਚਾਨਕ ਫਿਲਮ ਇੰਡਸਟਰੀ ਵਿੱਚ ਉਹਨਾਂ ਦੇ ਵੈਰੀ ਹੀ ਵੈਰੀ ਬਣ ਗਏ। ਹਿੰਦੀ ਚੈਨਲਾਂ ਨੇ ਵੀ ਪ੍ਰਚਾਰ ਕੀਤਾ, ਦੀਪ ਸਿੱਧੂ ਅੱਤਵਾਦੀ ਹੈ। ਦੂਜੇ ਪਾਸੇ ਕੁਝ ਪੰਜਾਬੀ ਚੈਨਲਾਂ ਨੇ ਦੀਪ ਸਿੱਧੂ ਦੀਆਂ ਕੁਝ ਫੋਟੋਆਂ ਜੋ ਪ੍ਰਧਾਨ ਮੰਤਰੀ ਅਤੇ ਸਨੀ ਦਿਓਲ ਨਾਲ ਸਨ, ਉਹਨਾਂ ਨੂੰ ਸਰਕਾਰ ਨਾਲ ਜੋੜਿਆ ਗਿਆ ਤੇ ਕਿਹਾ ਗਿਆ ਕਿ ਦੀਪ ਸਿੱਧੂ ਗੱਦਾਰ ਹੈ ਅਤੇ ਸਰਕਾਰ ਨਾਲ ਮਿਲ ਕੇ ਚੱਲ ਰਿਹਾ ਹੈ, ਇਸ ਦਾ ਇਰਾਦਾ ਘੋਲ ਨੂੰ ਖਤਮ ਕਰਨ ਦਾ ਹੈ। ਅਜਿਹੀਆਂ ਗੱਲਾਂ ਵੀ ਸਾਨੂੰ ਸੁਣਨ ਨੂੰ ਮਿਲੀਆਂ। ਦੀਪ ਸਿੱਧੂ ਦਾ ਅਸਲੀ ਮਕਸਦ ਆਖਰਕਾਰ ਕੀ ਸੀ? ਨੌਜਵਾਨਾਂ ਦੀ ਲਾਮਬੰਦੀ ਕਰਨਾ। ਦੀਪ ਸਿੱਧੂ ਨੇ ਜਦੋਂ ਸ਼ੰਭੂ ਮੋਰਚਾ ਲਗਾਇਆ ਤਾਂ ਬਹੁਤ ਸਾਰੇ ਨੌਜਵਾਨ ਦਿੱਲੀ ਮੋਰਚੇ ਵਿੱਚ ਸ਼ਾਮਲ ਹੋ ਗਏ। ਜਿਹੜਾ ਕੰਮ ਸਾਲਾਂ ਤੋਂ ਬਣੀਆਂ ਰਵਾਇਤੀ ਜਥੇਬੰਦੀਆਂ ਨਹੀਂ ਕਰ ਸਕੀਆਂ, ਉਹ ਕੰਮ ਦੀਪ ਸਿੱਧੂ ਨੇ ਕੁਝ ਦਿਨਾਂ ਵਿੱਚ ਹੀ ਕਰ ਦਿਖਾਇਆ। ਜਦੋਂ ਭਾਰਤ ਸਰਕਾਰ ਨੇ ਦੇਖਿਆ ਕਿ ਇੰਨਾ ਵੱਡਾ ਇਕੱਠ ਉਹ ਵੀ ਇੱਕ ਨੌਜਵਾਨ ਨੇ ਕਰ ਦਿੱਤਾ, ਜਿਸ ਦੀ ਆਪਣੀ ਕੋਈ ਯੂਨੀਅਨ ਨਹੀਂ, ਜਿਸ ਦਾ ਆਪਣਾ ਕੋਈ ਸੰਗਠਨ ਹੀ ਨਹੀਂ, ਨਾ ਕੋਈ ਵੋਟ ਪਾਰਟੀ ਹੈ, ਤਾਂ ਸਰਕਾਰ ਨੂੰ ਹੈਰਾਨੀ ਦੇ ਨਾਲ ਚਿੰਤਾ ਵੀ ਹੋਈ, ਕਿਉਂਕਿ ਇੰਨਾ ਵੱਡਾ ਨੌਜਵਾਨਾਂ ਦਾ ਹਜੂਮ ਸਰਕਾਰ ਦੀ ਗਲ ਦੀ ਹੱਡੀ ਸੀ। ਨੌਜਵਾਨਾਂ ਤੇ ਲਾਠੀ ਚਾਰਜ ਵੀ ਨਹੀਂ ਕੀਤੀ ਜਾ ਸਕਦੀ ਸੀ। ਪਰ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਈਰਖਾ ਨੇ ਆ ਘੇਰਿਆ, ਕਿਉਂਕਿ ਉਹਨਾਂ ਨੂੰ ਈਰਖਾ ਇਹ ਸੀ ਕਿ ਜਿਹੜਾ ਇਕੱਠ ਅਸੀਂ ਨਹੀਂ ਕਰ ਸਕੇ, ਉਹ ਇਸ ਨੌਜਵਾਨ ਨੇ ਇੰਨੀ ਜਲਦੀ ਕਿਵੇਂ ਕਰ ਦਿੱਤਾ ਅਤੇ ਸਾਡੀ ਯੂਨੀਅਨ ਕੇਡਰ ਦੇ ਬੰਦੇ ਵੀ ਦੀਪ ਸਿੱਧੂ ਨਾਲ ਸ਼ਾਮਲ ਹੋ ਰਹੇ ਹਨ, ਜਿਸ ਨਾਲ ਉਹਨਾਂ ਨੂੰ ਪਿੰਡਾਂ ਵਿੱਚੋਂ ਫੰਡ ਵੀ ਇਕੱਠਾ ਨਹੀਂ ਹੋ ਰਿਹਾ ਸੀ। ਇਸੇ ਦਰਦ ਨਾਲ ਇਹਨਾਂ ਆਗੂਆਂ ਨੇ ਦੀਪ ਨੂੰ ਸਰਕਾਰ ਨਾਲ ਮਿਲਿਆ ਹੋਇਆ ਕਰਾਰ ਦਿੱਤਾ, ਜਦਕਿ ਪੰਜਾਬ ਵਿੱਚ ਬੱਤੀ ਤੇਤੀ ਯੂਨੀਅਨ ਹਨ। ਹੋ ਸਕਦਾ ਕਿ ਹੁਣ ਇਹਨਾਂ ਦੀ ਗਿਣਤੀ ਵੱਧ ਗਈ ਹੋਵੇ, ਪੈਂਤੀ ਹੋ ਗਈ ਹੋਵੇ, ਕਿਉਂਕਿ ਇਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਹੀ ਜਾਂਦੀ ਹੈ। ਜਿਸ ਦੇ ਕੋਲ ਚਾਰ ਬੰਦੇ ਜੁੜ ਜਾਂਦੇ ਹਨ, ਆਪਣੀ ਯੂਨੀਅਨ ਬਣਾ ਲੈਂਦਾ ਹੈ, ਜਾਂ ਫਿਰ ਜਦੋਂ ਫੰਡ ਦਾ ਰੌਲਾ ਪੈ ਜਾਂਦਾ ਹੈ ਤਾਂ ਵੀ ਆਪਣੀ ਜਥੇਬੰਦੀ ਲਾਂਚ ਕੀਤੀ ਜਾਂਦੀ ਹੈ। ਇਸ ਲਈ ਹੁਣ ਤਾਂ ਇਹਨਾਂ ਦੀ ਗਿਣਤੀ ਪੰਜਾਬ ਵਿੱਚ ਪੈਂਤੀ ਤੋਂ ਵੀ ਜ਼ਿਆਦਾ ਹੈ, ਪਰ ਉਸ ਸਮੇਂ ਲਗਭਗ ਬੱਤੀ ਤੇਤੀ ਜਥੇਬੰਦੀਆਂ ਸਨ।
ਜਿਹੜੀਆਂ ਕਿ ਆਪੋ ਆਪਣੇ ਰਾਗ ਅਲਾਪ ਰਹੀਆਂ ਸਨ। ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਪੰਜਾਬ ਦੇ ਲੋਕਾਂ ਦਾ ਸਮਰਥਨ ਤਾਂ ਦੀਪ ਨਾਲ ਹੈ, ਤਾਂ ਪੰਜਾਬ ਦੇ ਪੁੱਤ ਦੇ ਨਾਲ ਖੜਨ ਦੀ ਬਜਾਏ ਦੀਪ ਨੂੰ ਗੱਦਾਰ ਹੀ ਐਲਾਨ ਦਿੱਤਾ ਗਿਆ। ਇਸ ਲਈ ਦੀਪ ਨੂੰ ਦੂਹਰੇ ਹਮਲੇ ਦਾ ਸਾਹਮਣਾ ਕਰਨਾ ਪਿਆ। ਇੱਕ ਕੇਂਦਰ ਸਰਕਾਰ ਦਾ ਹਮਲਾ ਸੀ ਔਰ ਦੂਸਰਾ ਰਵਾਇਤੀ ਜਥੇਬੰਦੀਆਂ ਦਾ ਹਮਲਾ ਸੀ। ਇਹਨਾਂ ਜਥੇਬੰਦੀਆਂ ਦੇ ਲੀਡਰਾਂ ਦੀ ਜਿੱਥੇ ਆਪਣੇ ਵਿੱਚ ਬਿਲਕੁਲ ਨਹੀਂ ਬਣਦੀ, ਹਰੇਕ ਦਾ ਆਪਸ ਵਿੱਚ ਇੱਟ ਕੁੱਤੇ ਦਾ ਬੈਰ ਹੈ, ਪਰ ਦੀਪ ਨੂੰ ਗੱਦਾਰ ਐਲਾਨਣ ਦੇ ਸਮੇਂ ਇਹ ਸਾਰੇ ਇਕੱਠੇ ਹੋ ਤੇ ਇਹਨਾਂ ਦੇ ਵਿੱਚ ਵਿਚਾਰਕ ਸਹਿਮਤੀ ਬਣ ਗਈ। ਇਹ ਬਹੁਤ ਹੀ ਹੈਰਾਨੀ ਦੀ ਗੱਲ ਹੈ ਕਿ ਇੱਕ ਨੇ ਵੀ ਨਹੀਂ ਕਿਹਾ ਕਿ ਦੀਪ ਸਾਡਾ ਬੰਦਾ। ਚਲੋ ਹੁਣ ਆਪਾਂ ਆਪਣੇ ਟੌਪਿਕ ਵੱਲ ਵਾਪਸ ਮੁੜਦੇ ਹਾਂ। ਦੀਪ ਸਿੱਧੂ ਦੇ ਅੰਦੋਲਨ ਵਿੱਚ ਆਉਣ ਦੇ ਨਾਲ ਪੰਜਾਬ ਦੀ ਨੌਜਵਾਨੀ ਵਿੱਚ ਇੱਕ ਨਵਾਂ ਜੋਸ਼ ਜਾਗਿਆ। ਪਹਿਲਾ ਮਕਸਦ ਤਾਂ ਦੀਪ ਦਾ ਪੰਜਾਬ ਦੀ ਨੌਜਵਾਨੀ ਨੂੰ ਇਕੱਠਾ ਕਰਨਾ ਸੀ, ਜਿਸ ਦਾ ਜ਼ਿਕਰ ਅਸੀਂ ਕਰ ਹੀ ਲਿਆ ਹੈ। ਦੂਸਰਾ ਮਕਸਦ ਸੀ ਪੰਜਾਬ ਨੂੰ ਆਤਮ ਨਿਰਭਰ ਬਣਾਉਣਾ। ਇਸ ਦੀ ਚਰਚਾ ਅਸੀਂ ਇਸ ਵੀਡੀਓ ਵਿੱਚ ਨਹੀਂ ਕਰ ਸਕਦੇ ਕਿਉਂਕਿ ਇਹ ਦੀਪ ਦੀ ਕੋਰ ਫਿਲਾਸਫੀ ਨਾਲ ਰਿਲੇਟ ਕਰਦਾ ਹੈ। ਇਸ ਕਰਕੇ ਇਸ ਦੀ ਚਰਚਾ ਅਸੀਂ ਆਉਣ ਵਾਲੇ ਵੀਡੀਓ ਵਿੱਚ ਕਰਾਂਗੇ। ਦੀਪ ਸਿੱਧੂ ਦਾ ਪੰਜਾਬ ਦਾ ਮਾਡਲ ਜਦੋਂ ਮੈਂ ਪੜ੍ਹਿਆ ਅਤੇ ਉਹਨਾਂ ਦੇ ਰਿਗਾਰਡਿੰਗ ਜਦੋਂ ਆਰਟੀਕਲ ਦੇਖੇ ਅਤੇ ਜਦੋਂ ਅਸੀਂ ਅਨੰਦਪੁਰ ਮਤੇ ਨੂੰ ਵੇਖਦੇ ਹਾਂ, ਇਹਨਾਂ ਦੇ ਵਿੱਚ ਇੱਕ ਗਹਿਰੀ ਸਾਂਝ ਮਿਲਦੀ ਹੈ। ਇਸ ਲਈ ਉਹਨਾਂ ਦੀ ਰਾਜਨੀਤਿਕ ਵਿਚਾਰਧਾਰਾ ਕੀ ਸੀ, ਇਸ ਦੀ ਗੱਲ ਆਪਾਂ ਫੇਰ ਕਦੇ ਕਰਾਂਗੇ। ਹੁਣ ਦੇਖਦੇ ਹਾਂ ਉਹਨਾਂ ਦੀ ਦੂਸਰੀ ਪ੍ਰਾਪਤੀ ਕੀ ਸੀ। ਪਹਿਲੀ ਪ੍ਰਾਪਤੀ ਸੀ ਪੰਜਾਬ ਦੇ ਅੰਦਰ ਲਾਮਬੰਦੀ ਕਰਨਾ, ਦੂਸਰੀ ਸੀ ਦਿੱਲੀ ਧਰਨੇ ਨੂੰ ਇੱਕ ਅੰਦੋਲਨ ਬਣਾਉਣਾ। ਜੇਕਰ ਦਿੱਲੀ ਅੰਦੋਲਨ ਸਮੇਂ ਦੀਪ ਸਿੱਧੂ ਨਾ ਹੁੰਦਾ ਤਾਂ ਇਹ ਦਿੱਲੀ ਅੰਦੋਲਨ ਸ਼ਾਇਦ ਨਾ ਬਣਦਾ। ਸਾਰੀ ਜਥੇਬੰਦੀਆਂ ਦਾ ਫੈਸਲਾ ਸੀ ਕਿ ਉਹ ਗਾਂਧੀਵਾਦੀ ਧਾਰਨਾ ਉੱਪਰ ਚੱਲਣਗੀਆਂ। ਜਿੱਥੇ ਪੁਲਿਸ ਨੇ ਬੈਰੀਕੇਡ ਲਾਏ, ਜਥੇਬੰਦੀਆਂ ਦੀ ਜਿਵੇਂ ਮੌਜਾਂ ਹੀ ਬਣ ਗਈਆਂ। ਉਹਨਾਂ ਨੇ ਉੱਥੇ ਹੀ ਧਰਨੇ ਲਗਾਉਣ ਦਾ ਫੈਸਲਾ ਕੀਤਾ, ਪਰ ਦੀਪ ਸਿੱਧੂ ਨੇ ਜਥੇਬੰਦੀਆਂ ਨੂੰ ਬੈਰੀਕੇਡ ਤੋੜ ਕੇ ਆਉਣ ਦੀ ਸਲਾਹ ਦਿੱਤੀ, ਜਿਸ ਨਾਲ ਇਹਨਾਂ ਆਗੂਆਂ ਨੂੰ ਦੀਪ ਦੀ ਗੱਲ ਦਾ ਬਹੁਤ ਗੁੱਸਾ ਆਇਆ, ਪਰ ਲੋਕ ਦਬਾਅ ਦੇ ਅੱਗੇ ਝੁਕਣਾ ਪਿਆ। ਸਾਰੇ ਲੋਕ ਜਦੋਂ ਦੀਪ ਨਾਲ ਜੁੜੇ ਤਾਂ ਗਿਣਤੀ ਘਟਣ ਦੇ ਡਰ ਦੇ ਕਾਰਨ ਇਹਨਾਂ ਨੇ ਵੀ ਬੈਰੀਕੇਡ ਤੋੜੇ, ਹਰਿਆਣੇ ਤੋਂ ਦਿੱਲੀ ਦਾ ਕੂਚ ਕੀਤਾ। ਤੇ ਇਹ ਵੀ ਇੱਕ ਵੱਡੀ ਦੇਣ ਸੀ ਦੀਪ ਦੀ, ਕਿਉਂਕਿ ਜੇਕਰ ਸੰਘਰਸ਼ ਦਿੱਲੀ ਐਂਟਰ ਨਾ ਕਰਦਾ ਤਾਂ ਸਰਕਾਰ ਦਾ ਇਸ ਤੇ ਕੋਈ ਦਬਾਅ ਨਾ ਬਣਦਾ। ਜਦੋਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਆਏ ਤਾਂ ਮੀਡੀਆ ਨੇ ਇਸ ਨੂੰ ਕਵਰ ਕਰਨਾ ਸ਼ੁਰੂ ਕੀਤਾ। ਅੰਦੋਲਨ ਦਿਨਾਂ ਵਿੱਚ ਹੀ ਸਿਖਰਾਂ ਤੇ ਪਹੁੰਚ ਗਿਆ। ਕਿਸਾਨ ਸੰਘਰਸ਼ ਦੀ ਚਰਚਾ ਅੰਤਰਰਾਸ਼ਟਰੀ ਪੱਧਰ ਤੇ ਹੋਣ। ਜਦੋਂ ਦਿੱਲੀ ਅੰਦੋਲਨ ਵਿੱਚ ਇੱਕ ਟਾਈਮ ਤੋਂ ਬਾਅਦ ਸਰਕਾਰ ਨੇ ਅਣਗੌਲਿਆ ਕਰਨਾ ਸ਼ੁਰੂ ਕੀਤਾ ਤਾਂ ਫਿਰ ਦੀਪ ਸਿੱਧੂ ਨੇ ਜਥੇਬੰਦੀਆਂ ਨੂੰ ਬੇਨਤੀ ਕੀਤੀ ਕਿ ਕੋਈ ਐਕਸ਼ਨ ਪ੍ਰੋਗਰਾਮ ਦੇਣ ਤਾਂ ਜੋ ਨੌਜਵਾਨਾਂ ਦੀ ਗਿਣਤੀ ਜੋ ਘਟ ਰਹੀ ਹੈ ਇਸ ਨੂੰ ਵਧਾਇਆ ਜਾ ਅਤੇ ਸਰਕਾਰ ਦੇ ਉੱਪਰ ਵੱਧ ਦਬਾਅ ਹੋਵੇ ਅਤੇ ਆਪਾਂ ਆਪਣੀ ਗੱਲ ਕਹਿ ਸਕੀਏ ਕਿ ਅਸਲ ਵਿੱਚ ਕਿਸਾਨ ਆਗੂ ਜੋ ਆਪਣੇ ਆਪ ਨੂੰ ਕਿਸਾਨਾਂ ਦੇ ਦਰਦੀ ਕਹਾਉਂਦੇ ਹਨ ਅਤੇ ਕਿਸਾਨ ਆਗੂਆਂ ਨੇ ਇਹ ਗੱਲ ਆਖ ਕੇ ਮਨਾ ਕਰ ਦਿੱਤਾ ਜਿਹੜੇ ਕਿ ਆਪਣੇ ਆਪ ਨੂੰ ਕਿਸਾਨਾਂ ਦੇ ਦਰਦੀ ਕਹਾਉਂਦੇ ਹਨ, ਕਿ ਅਸੀਂ ਤੇਰੇ ਨਾਲ ਕੋਈ ਸਾਂਝਾ ਪ੍ਰੋਗਰਾਮ ਨਹੀਂ ਕਰਾਂਗੇ। ਇੱਥੋਂ ਤੱਕ ਕਿ ਬਿਆਨ ਸੋਸ਼ਲ ਮੀਡੀਆ, ਮੇਨਸਟ੍ਰੀਮ ਮੀਡੀਆ, ਅਖਬਾਰਾਂ ਵਿੱਚ ਵੀ ਚਲਾ ਗਿਆ। ਉਹਨਾਂ ਨੇ ਇਹ ਵੀ ਨਹੀਂ ਵੇਖਿਆ ਕਿ ਜੇਕਰ ਅਸੀਂ ਆਪਣੇ ਹੀ ਬੰਦਿਆਂ ਦੇ ਬਾਰੇ ਇਸ ਕਿਸਮ ਦੀਆਂ ਗੱਲਾਂ ਕਰਾਂਗੇ ਜਾਂ ਇਸ ਕਿਸਮ ਦੇ ਬਿਆਨ ਦੇਵਾਂਗੇ ਤਾਂ ਇਸ ਦਾ ਅੰਦੋਲਨ ਦੇ ਉੱਪਰ ਕੀ ਅਸਰ ਹੋਵੇਗਾ। ਆਪਣੀ ਈਗੋ ਨੂੰ ਸੈਟੀਸਫਾਈਡ ਕਰਨ ਦੇ ਲਈ ਹਰੇਕ ਬਿਆਨ ਦਿੱਤਾ, ਪਰ ਦੀਪ ਨੇ ਕਿਸੇ ਬਿਆਨ ਦਾ ਕੋਈ ਗੁੱਸੇ ਵਾਲਾ ਜਵਾਬ ਨਾ ਦੇ ਕੇ ਹਮੇਸ਼ਾ ਹੀ ਹਸਮੁਖ ਚਿਹਰੇ ਨਾਲ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਅਤੇ ਮੀਡੀਆ ਸਾਹਮਣੇ ਕਿਸੇ ਆਗੂ ਨੂੰ ਮਾੜਾ ਨਹੀਂ ਕਿਹਾ, ਕਿਉਂਕਿ ਦੀਪ ਲਈ ਅੰਦੋਲਨ ਬਹੁਤ ਮਹੱਤਵਪੂਰਨ ਸੀ। ਜੇਕਰ ਅੰਦੋਲਨ ਨੂੰ ਢਾਹ ਲੱਗ ਜਾਂਦੀ ਤਾਂ ਇਹ ਕਾਨੂੰਨ ਰੱਦ ਨਾ ਹੁੰਦੇ ਤਾਂ ਸਭ ਨੇ ਦੀਪ ਨੂੰ ਹੀ ਮਾੜਾ ਕਹਿਣਾ ਸੀ। ਪਰ ਸਰਕਾਰ ਤੇ ਦਬਾਅ ਪਾਉਣਾ ਵੀ ਜ਼ਰੂਰੀ ਸੀ, ਕਿਉਂਕਿ ਕੇਵਲ ਸੜਕਾਂ ਰੋਕਣ ਨਾਲ, ਜਿੱਥੇ ਟ੍ਰੈਫਿਕ ਵੀ ਇੱਕ ਸਾਈਡ ਤੇ ਚੱਲ ਹੀ ਰਹੀ ਸੀ, ਸਰਕਾਰ ਲਈ ਕੋਈ ਖਤਰਾ ਨਹੀਂ ਸੀ। ਉੱਤੋਂ ਕਾਮਰੇਡ ਆਗੂ ਤਾਂ ਕਹਿ ਹੀ ਰਹੇ ਸੀ ਕਿ ਇਹ ਅੰਦੋਲਨ ਲਮਕਵਾਂ ਚੱਲੇਗਾ, ਲੰਮਾ ਚੱਲੇਗਾ। ਇਹਨਾਂ ਨੂੰ ਤਾਂ ਲਮਕਵਾਂ ਅੰਦੋਲਨ ਵਿੱਚ ਹੀ ਫਾਇਦਾ ਸੀ, ਕਿਉਂਕਿ ਅੰਦੋਲਨ ਖਤਮ, ਫੰਡ ਖਤਮ। ਪਰ ਦੀਪ ਨੂੰ ਪਤਾ ਸੀ ਕਿ ਮੰਗਾਂ ਨੂੰ ਮਨਵਾਉਣ ਲਈ ਜਲਦੀ ਐਕਸ਼ਨ ਕਰਨਾ ਜ਼ਰੂਰੀ ਸੀ ਅਤੇ ਜ਼ਿਆਦਾ ਲੰਮੇ ਅੰਦੋਲਨ ਵਿੱਚ ਆਗੂਆਂ ਦੇ ਵਿਕਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਜਦੋਂ ਦੀਪ ਤੇ ਨੌਜਵਾਨਾਂ ਦੀ ਮੰਗ ਵਧੀ, ਤੁਸੀਂ ਕੋਈ ਐਕਸ਼ਨ ਪ੍ਰੋਗਰਾਮ ਕਿਉਂ ਨਹੀਂ ਦਿੰਦੇ, ਕੋਈ ਐਕਸ਼ਨ ਪ੍ਰੋਗਰਾਮ ਦੇਵੋ, ਤਾਂ ਉਹਨਾਂ ਨੂੰ ਛੱਬੀ ਜਨਵਰੀ ਦੇ ਟਰੈਕਟਰ ਮਾਰਚ ਦਾ ਸੱਦਾ ਦੇਣਾ ਪਿਆ। ਜਦੋਂ ਟਰੈਕਟਰ ਮਾਰਚ ਦਾ ਐਲਾਨ ਹੋਇਆ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬ ਦੇ ਲੋਕ ਟਰੈਕਟਰ ਲੈ ਕੇ ਦਿੱਲੀ ਪਹੁੰਚ ਗਏ। ਪੱਚੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਜਿਵੇਂ ਪੂਰੀ ਦਿੱਲੀ ਨੂੰ ਟਰੈਕਟਰਾਂ ਨੇ ਘੇਰ ਲਿਆ ਹੋਵੇ। ਸਭ ਲੋਕਾਂ ਵਿੱਚ ਬਹੁਤ ਜੋਸ਼ ਸੀ। ਜਿਹੜਾ ਜੋਸ਼ ਅੰਦੋਲਨ ਨੂੰ ਲੈ ਕੇ ਠੰਡਾ ਪੈ ਚੁੱਕਾ ਸੀ, ਉਹ ਦੁੱਗਣਾ ਜੋਸ਼ ਫੈਲ ਗਿਆ ਸੀ। ਪੱਚੀ ਜਨਵਰੀ ਦੋ ਹਜ਼ਾਰ ਇੱਕੀ ਦੀ ਰਾਤ ਜਦੋਂ ਪੰਜਾਬ ਦੇ ਲੋਕਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਸੀ, ਇਹ ਇੱਕ ਨਾ ਭੁੱਲਣਯੋਗ ਪਲ ਹੈ। ਸੰਗਤ ਜੀ, ਮੈਂ ਆਪ ਇਸ ਵਰਤਾਂਤ ਨੂੰ ਵੇਖਿਆ। ਤੁਹਾਡੇ ਵਿੱਚੋਂ ਵੀ ਬਹੁਤ ਲੋਕ ਹੋਣਗੇ ਜੋ ਕਿ ਪੱਚੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਦਿੱਲੀ ਦੇ ਬਾਰਡਰ ਤੇ ਗਏ ਹੋਣਗੇ। ਇੱਕ ਗੱਲ ਹੋਰ, ਆਪਣਾ ਟੀਚਾ ਕਿਸੇ ਨੂੰ ਮਾੜਾ ਕਹਿਣਾ ਨਹੀਂ, ਪਰ ਉਹ ਕੁਝ ਦੱਸਣਾ ਹੀ ਪੈਂਦਾ ਹੈ ਜੋ ਬੀਤਿਆ ਹੈ। ਇਸ ਲਈ ਜੇਕਰ ਅਜਿਹਾ ਬੰਦਾ ਮੇਰੀ ਆਵਾਜ਼ ਸੁਣ ਰਿਹਾ ਜੋ ਕਿ ਦੀਪ ਦੀ ਆਈਡੀਓਲੋਜੀ ਨਾਲ ਸੰਬੰਧ ਨਹੀਂ ਰੱਖਦਾ, ਪਰ ਫਿਰ ਵੀ ਇਹ ਗੱਲ ਜ਼ਰੂਰ ਦੱਸਿਓ ਕਿ ਮੈਂ ਕੋਈ ਝੂਠ ਕਹਿ ਰਿਹਾ ਹਾਂ, ਇੱਕ ਗੱਲ ਵੀ ਅਜਿਹੀ ਕਹਿ ਰਿਹਾ ਹਾਂ ਜਿਹੜੀ ਕਿ ਵਾਪਰੀ ਨਾ ਹੋਵੇ। ਇਸ ਲਈ ਮੈਂ ਕਿਸੇ ਵਿਸ਼ੇਸ਼ ਵਿਅਕਤੀ ਦਾ ਨਾਂ ਵੀ ਨਹੀਂ ਲੈ ਰਿਹਾ ਜਿਨ੍ਹਾਂ ਨੇ ਦੀਪ ਦੀ ਵਿਰੋਧਤਾ ਕੀਤੀ ਸੀ ਸਰਕਾਰ ਤੋਂ ਵੀ ਜ਼ਿਆਦਾ। ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਟਰੈਕਟਰ ਮਾਰਚ ਦੀ ਸ਼ੁਰੂਆਤ ਹੁੰਦੀ ਹੈ। ਸਾਰੀਆਂ ਜਥੇਬੰਦੀਆਂ ਦੇ ਆਗੂ ਵੀ ਖੁਸ਼ੀ ਜ਼ਾਹਿਰ ਕਰਦੇ ਹਨ, ਜਿਹੜੀ ਕਿ ਵਧੀਆ ਗੱਲ ਹੈ। ਕੋਈ ਆਗੂ ਇਹ ਨਹੀਂ ਕਹਿੰਦਾ ਕਿ ਅਸੀਂ ਟਰੈਕਟਰ ਮਾਰਚ ਕਿਉਂ ਕਰੀਏ। ਜਦੋਂ ਦੀਪ ਸਿੱਧੂ ਦੀ ਅਗਵਾਈ ਵਿੱਚ ਲੋਕ ਟਰੈਕਟਰ ਮਾਰਚ ਕਰਦੇ ਹੋਏ ਬਿਲਕੁਲ ਜੋਸ਼ ਵਿੱਚ ਆ ਕੇ ਲਾਲ ਕਿਲੇ ਵਿੱਚ ਐਂਟਰ ਕਰਦੇ ਹਨ, ਬਿਨਾਂ ਕਿਸੇ ਨੂੰ ਨੁਕਸਾਨ ਪਹੁੰਚਾਏ, ਬਿਨਾਂ ਕਿਸੇ ਨੂੰ ਕੁਝ ਮਾੜਾ ਕਹੇ, ਉੱਥੇ ਜਾ ਕੇ ਲਾਲ ਕਿਲੇ ਦੇ ਖਾਲੀ ਪੋਲ ਉੱਪਰ ਇੱਕ ਨੌਜਵਾਨ ਕੇਸਰੀ ਨਿਸ਼ਾਨ ਸਾਹਿਬ ਚੜ੍ਹਾ ਦਿੰਦਾ ਹੈ। ਹਾਲਾਂਕਿ ਅਜਿਹਾ ਨਹੀਂ ਕਿ ਲਾਲ ਕਿਲੇ ਵਿੱਚ ਸਮੁੱਚੀ ਸੰਗਤ ਆਸਾਨੀ ਨਾਲ ਹੀ ਚਲੀ ਗਈ ਸੀ, ਬਲਕਿ ਹਲਕਾ ਵਿਰੋਧ ਜ਼ਰੂਰ ਹੋਇਆ। ਜਦੋਂ ਸਰਕਾਰ ਨੂੰ ਇਸ ਵਰਤਾਂਤ ਦਾ ਪਤਾ ਲੱਗਿਆ ਤਾਂ ਉੱਚ ਅਫਸਰਾਂ ਨੇ ਆ ਕੇ ਅੱਥਰੂ ਗੈਸ ਦੇ ਗੋਲੇ ਵੀ ਮਾਰੇ। ਇੱਕ ਨੌਜਵਾਨ ਇਸੇ ਮਾਰਚ ਵਿੱਚ ਸ਼ਹੀਦ ਵੀ ਹੋਇਆ। ਟਰੈਕਟਰਾਂ ਟਰਾਲੀਆਂ ਦਾ ਵੀ ਭਾਰੀ ਨੁਕਸਾਨ ਹੋਇਆ। ਇਹ ਵੀਡੀਓ ਹੁਣ ਵੀ ਇੰਟਰਨੈਟ ਤੇ ਹੈ, ਜਿੱਥੇ ਜੋਸ਼ ਵਿੱਚ ਸਾਰੀ ਸੰਗਤ ਝੂਮ ਰਹੀ ਹੈ ਅਤੇ ਸ਼ਬਦ ਗਾ ਰਹੀ ਹੈ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਇਹ ਸ਼ਬਦ ਕਿਲੇ ਵਿੱਚ ਮੌਜੂਦ ਸੰਗਤ ਨੇ ਬਹੁਤ ਜੋਸ਼ ਨਾਲ ਗਾਇਆ। ਜਦੋਂ ਇਸ ਘਟਨਾ ਤੋਂ ਬਾਅਦ ਸਰਕਾਰ ਨੂੰ ਮਹਿਸੂਸ ਹੋਇਆ ਕਿ ਸਿੱਖਾਂ ਨੇ ਕੇਸਰੀ ਨਿਸ਼ਾਨ ਝੁਲਾ ਕੇ ਉਹਨਾਂ ਦਾ ਹਿੰਦੂਤਵ ਦਾ ਨਾਅਰਾ ਕਿ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ, ਇਹ ਫਿੱਕਾ ਪੈ ਰਿਹਾ ਹੈ, ਤਾਂ ਕੱਟੜ ਹਿੰਦੂ ਸੰਗਠਨਾਂ ਸਮੇਤ ਭਾਜਪਾ ਦੀ ਸਰਕਾਰ ਨੇ ਇਸ ਵਰਤਾਰੇ ਦੀ ਕਰੜੀ ਆਲੋਚਨਾ। ਹਾਲਾਂਕਿ ਇਸ ਘਟਨਾ ਦਾ ਬਹੁਤ ਸਾਰੇ ਹਿੰਦੂ ਵੀਰਾਂ ਨੇ ਵੀ ਸਮਰਥਨ ਕੀਤਾ, ਕਿਉਂਕਿ ਜਿਹੜੇ ਲੋਕ ਪੜ੍ਹੇ ਲਿਖੇ ਸਨ ਉਹ ਇਸ ਵਰਤਾਂਤ ਨੂੰ ਸਮਝਦੇ ਸਨ। ਜੇਕਰ ਸੋਲਾਂ ਸੌ ਪਚੱਤਰ ਵਿੱਚ ਗੁਰੂ ਤੇਗ ਬਹਾਦਰ ਜੀ ਕੁਰਬਾਨੀ ਨਾ ਦਿੰਦੇ ਤਾਂ ਅੱਜ ਇੱਕ ਵੀ ਹਿੰਦੂ ਇੱਥੇ ਨਾ ਹੁੰਦਾ। ਇਸ ਲਈ ਬਹੁਤ ਸਿਆਣੇ ਪੱਤਰਕਾਰਾਂ ਨੇ, ਬੁੱਧੀਜੀਵੀਆਂ ਨੇ ਇਸ ਘਟਨਾ ਬਾਰੇ ਕੋਈ ਮਾੜੀ ਟਿੱਪਣੀ ਨਹੀਂ ਕੀਤੀ। ਬਹੁਤ ਸਾਰੇ ਲੋਕ ਸੀ ਜੋ ਕਿ ਆਪਣੇ ਅਹੁਦਿਆਂ ਕਾਰਨ ਆਪਣੇ ਵਿਚਾਰ ਨਹੀਂ ਰੱਖ ਸਕਦੇ, ਉਹਨਾਂ ਨੇ ਵੀ ਕੋਈ ਵਿਰੋਧ ਨਹੀਂ ਜਤਾਇਆ। ਸੰਗਤ ਜੀ, ਦੇਖਿਆ ਜਾਵੇ ਤਾਂ ਇਸ ਵਿੱਚ ਵਿਰੋਧ ਕਰਨ ਦੀ ਕੋਈ ਗੱਲ ਹੈ ਵੀ ਨਹੀਂ ਸੀ। ਕੇਵਲ ਸਰਕਾਰ ਦੇ ਧੱਕੜ ਰਵੱਈਏ ਨੂੰ ਸੱਟ ਵੱਜੀ, ਨਾ ਕਿ ਲਾਲ ਕਿਲੇ ਦਾ ਕੋਈ ਨੁਕਸਾਨ ਹੋਇਆ, ਨਾ ਕਿ ਸਰਕਾਰੀ ਸੰਪਤੀ ਦਾ ਕੋਈ ਨੁਕਸਾਨ ਹੋਇਆ, ਨਾ ਕਿ ਰਾਸ਼ਟਰੀ ਝੰਡੇ ਦੀ ਕੋਈ ਬੇਅਦਬੀ ਹੋਈ। ਪਰ ਜਦੋਂ ਕਿਸੇ ਵੀ ਕਿਸਾਨ ਲੀਡਰ ਨੇ ਦੀਪ ਸਿੱਧੂ ਦਾ ਸਟੈਂਡ ਨਹੀਂ ਲਿਆ ਤਾਂ ਦੀਪ ਨੂੰ ਸਰਕਾਰੀ ਮੁਕੱਦਮੇ ਅਤੇ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਹੋਣਾ ਪਿਆ। ਜਦੋਂ ਦੀਪ ਨੂੰ ਜੇਲ੍ਹ ਵਿੱਚ ਡੱਕਿਆ ਤਾਂ ਅੰਨ੍ਹੇਵਾਹ ਕੁੱਟਿਆ ਗਿਆ, ਪਰ ਕਿਉਂਕਿ ਅਦਾਲਤ ਵਿੱਚ ਕੋਈ ਗੁਨਾਹ ਦੀਪ ਖਿਲਾਫ ਪ੍ਰੂਫ ਨਾ ਹੋਣ ਤੇ ਦੀਪ ਨੂੰ ਜ਼ਮਾਨਤ ਤੇ ਛੱਡ ਦਿੱਤਾ ਗਿਆ। ਜਦੋਂ ਬਾਹਰਲੇ ਦੇਸ਼ਾਂ ਵਿੱਚ ਇਸ ਗੱਲ ਦਾ ਪ੍ਰਚਾਰ ਹੋਇਆ ਕਿ ਇੰਡੀਆ ਦੇ ਵਿੱਚ ਕਿਸਾਨਾਂ ਦੇ ਅੰਦੋਲਨ ਨੂੰ ਸਰਕਾਰ ਬਿਨਾਂ ਕਿਸੇ ਕਾਰਨ ਤੋਂ ਕੁਚਲ ਰਹੀ ਹੈ, ਖਤਮ ਕਰ ਰਹੀ ਹੈ, ਅਤੇ ਦੀਪ ਸਿੱਧੂ ਦੇ ਧਮਾਕੇਦਾਰ ਖੁਲਾਸਿਆਂ ਨੇ ਨੌਜਵਾਨਾਂ ਵਿੱਚ ਫਿਰ ਤੋਂ ਨਵਾਂ ਜੋਸ਼ ਭਰਿਆ। ਜਦੋਂ ਨੌਜਵਾਨਾਂ ਵਿੱਚ ਕੌਮੀ ਜਾਗਰਤੀ ਆ ਰਹੀ ਅਤੇ ਦੀਪ ਸਿੱਧੂ ਦਾ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਦੀ ਘਟਨਾ ਤੋਂ ਬਾਅਦ ਵੀ ਸੰਘਰਸ਼ ਵਿੱਚ ਅਹਿਮ ਯੋਗਦਾਨ ਰਿਹਾ, ਪਰ ਸਰਕਾਰ ਨੇ ਲਗਾਤਾਰ ਹੋਰ ਮੁਕੱਦਮੇ ਦੀਪ ਖਿਲਾਫ ਕੀਤੇ ਅਤੇ ਬਦਨਾਮ ਕਰਨ ਦੀ ਕੋਸ਼ਿਸ਼ ਵੀ ਕੀਤੀ। ਇਹ ਮੁਕੱਦਮੇ ਹਕੂਮਤ ਵੱਲੋਂ ਜਾਣਬੁੱਝ ਕੇ ਹੀ ਕੀਤੇ ਗਏ ਤਾਂ ਜੋ ਦੀਪ ਅਗਲੀ ਲਹਿਰ ਨੂੰ ਖੜ੍ਹਾ ਨਾ ਕਰ। ਇੱਥੇ ਦੀਪ ਇਕੱਲਾ ਹੀ ਜੂਝਿਆ, ਕਿਉਂਕਿ ਕਿਸਾਨ ਜਥੇਬੰਦੀਆਂ ਤੇ ਕਹਿ ਰਹੀਆਂ ਸਨ ਕਾਨੂੰਨ ਰੱਦ ਨਹੀਂ ਹੋ ਸਕਦਾ, ਕਿਉਂਕਿ ਲਾਲ ਕਿਲੇ ਦੇ ਉੱਪਰ ਨਿਸ਼ਾਨ ਸਾਹਿਬ ਨੂੰ ਝੁਲਾਇਆ ਗਿਆ ਹੈ। ਪਰ ਉਹ ਇਸ ਗੱਲ ਤੋਂ ਅਣਜਾਣ ਸਨ ਜਾਂ ਫਿਰ ਇਹਨਾਂ ਵਿੱਚ ਇਨਕਲਾਬੀ ਸਮਝ ਹੀ ਨਹੀਂ ਸੀ ਕਿ ਸਰਕਾਰ ਪਹਿਲਾਂ ਹੀ ਛੱਬੀ ਜਨਵਰੀ ਵਾਲੇ ਦਿਨ ਆਪਣੀ ਕਿਰਕਰੀ ਕਰਵਾ ਚੁੱਕੀ ਹੈ, ਇਸ ਲਈ ਉਹ ਦੁਬਾਰਾ ਇਹ ਰਿਸਕ ਨਹੀਂ ਲੈ ਸਕਦੀ। ਤੇ ਮੋਦੀ ਨੂੰ ਮਜਬੂਰੀ ਵਿੱਚ ਉੱਨੀ ਨਵੰਬਰ ਦੋ ਹਜ਼ਾਰ ਇੱਕੀ ਨੂੰ ਗੁਰਪੁਰਬ ਦੇ ਪਾਵਨ ਦਿਨ ਤੇ ਕਾਲੇ ਕਾਨੂੰਨਾਂ ਨੂੰ ਰੱਦ ਕਰਨਾ ਪਿਆ। ਪਰ ਸੰਗਤ ਜੀ, ਦੀਪ ਦੀ ਸੋਚ ਕੇਵਲ ਕਾਲੇ ਕਾਨੂੰਨਾਂ ਨੂੰ ਰੱਦ ਕਰਵਾਉਣ ਤੱਕ ਸੀਮਿਤ ਨਹੀਂ ਸੀ। ਹਾਂ, ਇਹ ਮੰਗ ਵੀ ਜ਼ਰੂਰ ਸੀ, ਪਰ ਉਹਨਾਂ ਦੀ ਮੰਗ ਖੇਤੀ ਨੂੰ ਮੁਨਾਫੇ ਵਾਲਾ ਧੰਦਾ ਬਣਾਉਣ ਦੀ ਵੀ ਸੀ, ਤਾਂ ਜੋ ਰੋਜ਼-ਰੋਜ਼ ਸੜਕਾਂ ਤੇ ਆਉਣਾ ਨਾ ਪਵੇ, ਬਲਕਿ ਪੰਜਾਬ ਦੀ ਆਤਮ ਨਿਰਭਰਤਾ ਦੀ ਵੀ ਸੀ। ਬੇਸ਼ੱਕ ਦੀਪ ਇਸ ਮਨਸੂਬੇ ਨੂੰ ਪੂਰਾ ਨਹੀਂ ਕਰ ਸਕਿਆ, ਉਸ ਤੋਂ ਪਹਿਲਾਂ ਹੀ ਭੈੜੀ ਸਾਜ਼ਿਸ਼ ਦਾ ਸ਼ਿਕਾਰ ਹੋਇਆ, ਪਰ ਇਸ ਘੋਲ ਦੇ ਵਿੱਚ ਦੀਪ ਦਾ ਇੱਕ ਮਹੱਤਵਪੂਰਨ ਸਹਿਯੋਗ ਹੈ। ਇਸ ਕਰਕੇ ਦੀਪ ਨੇ ਨਾ ਕੇਵਲ ਦਿੱਲੀ ਸੰਘਰਸ਼ ਦੇ ਵਿੱਚ ਖੇਤੀ ਕਾਨੂੰਨਾਂ ਦੇ ਖਿਲਾਫ ਆਵਾਜ਼ ਹੀ ਚੁੱਕੀ, ਬਲਕਿ ਪੰਜਾਬ ਦੀ ਨੌਜਵਾਨੀ ਨੂੰ ਵੀ ਜਗਾਇਆ। ਇਸੇ ਕਿਸਮ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ।